ਲੋਕਾਂ ਦਾ ਪਿਆਰ ਜਿੰਨਾ ਪਾਪਾ ਨੂੰ ਦਿੰਦੇ ਨੇ, ਸਾਨੂੰ ਉਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ।
ਆਪ ਮੁਹਾਰੇ ਲੋਕ ਘਰਾਂ 'ਚੋਂ ਚੱਲ ਕੇ ਆਏ ਆ।
ਲੋਕਾਂ ਦਾ ਇੰਨਾ ਪਿਆਰ ਮਿਲਿਆ ਉਹਨਾਂ ਨੂੰ ਤੇ ਬਹੁਤ ਖੁਸ਼ੀ ਹੋ ਰਹੀ ਹੈ।
ਦੇਖੋ ਕਾਂਗਰਸ ਪਾਰਟੀ ਦਾ ਵਰਕਰਾਂ ਦੇ ਵਿੱਚ ਕਿੰਨਾ ਉਤਸ਼ਾਹ, ਸਾਰਾ ਇਹ ਹਲਕੇ ਦਾ ਇਕੱਠ ਹੈ। ਉਸ ਦਿਨ
ਲੋਕਾਂ ਨੇ ਇੰਨਾ ਮਾਣ ਬਖਸ਼ਿਆ ਆ ਤੇ ਅਸੀਂ ਉਹਨਾਂ ਦੀ ਸੇਵਾ ਸਾਰੀ ਉਮਰ ਕਰਦੇ ਰਹੀਏ ਤੇ
ਫੁੱਲਾਂ ਦੀ ਵਰਖਾ ਹੋ ਰਹੀ ਹੈ ਕਾਂਗਰਸ ਪਾਰਟੀ ਦੇ ਕੈਂਡੀਡੇਟ ਤੇ।
ਮਾਸੀ ਦੇ ਮੁੰਡੇ ਨੂੰ ਟਿਕਟ ਦਿੱਤੀ ਸੀ, ਕਿਸੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਮੰਨ ਲੈਂਦੇ।
ਇੰਨਾ ਪਿਆਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਮਿਲਿਆ ਉਹਨਾਂ ਦੇ
ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਕਦੇ ਦੇਖਿਆ ਨਹੀਂ ਹੈ।
ਜਿੱਤ ਹੈ ਜੀ ਆਪਣੀ ਸਤਾਈ ਚ, ਸਰਕਾਰ ਵੀ ਉਹਨੂੰ ਬਾਈ ਜਿੱਤ ਗਿਆ ਕਾਲਾ, ਅੱਜ ਹੀ ਜਿੱਤ ਗਿਆ।
ਰਹਿਮਤ ਇੰਨੀ ਵਰਸ ਰਹੀ ਆ, ਮੈਂ ਅਹ, ਬਿਆਨ ਹੀ ਨਹੀਂ ਕਰ ਸਕਦੀ।
ਇੱਥੋਂ ਝਾੜੂ ਦਾ ਸ਼ੁਰੂ ਹੋਇਆ ਸੀ, ਇੱਥੇ ਝਾੜੂ ਸਾਫ਼ ਹੋ ਜਾਣਾ।
ਤੇ ਜਿੱਤ ਲੋਕਾਂ ਦੇ ਹੱਥ ਆ ਤੇ ਅਸੀਂ
ਹਾਂਜੀ, ਬੜਾ ਉਤਸ਼ਾਹ ਲੋਕਾਂ ਦੇ ਵਿੱਚ, ਲੋਕਾਂ ਦਾ ਬੜਾ ਪਿਆਰ ਹੈ। ਤੇ ਹਾਂਜੀ ਐਮਸੀ ਸਾਹਿਬ, ਕਿੱਦਾਂ ਲੱਗਦਾ ਜੀ?
ਬਹੁਤ ਵਧੀਆ ਉਤਸ਼ਾਹ ਜੀ ਲੋਕਾਂ ਦੇ ਵਿੱਚ। ਅੱਜ ਆਪ ਮੁਹਾਰੇ ਲੋਕ ਘਰਾਂ 'ਚੋਂ ਚੱਲ ਕੇ ਆਏ ਆ। ਬੀਬੀਆਂ ਵੀ ਬਹੁਤ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਆਈਆਂ ਨੇ ਤੇ ਕਾਲੇ ਢਿੱਲੋਂ ਦੀ ਜਿੱਤ ਬਹੁਤ ਵਧੀਆ ਵੱਡੀ ਵੱਧ ਲੀਡ ਨਾ ਹੋਊਗੀ।
ਪੈਦਲ ਲੋਕਾਂ ਨੇ ਪੈਦਲ ਮਾਰਚ ਕਰਨਾ ਵੀ ਬਹੁਤ ਵੱਡੀ ਗੱਲ ਆ ਜੀ, ਹੈ ਨਾ?
ਹਾਂਜੀ ਹਾਂ, ਅਸੀਂ ਦੇਖੋ ਜਿਉਂ ਸਵੇਰ ਦੇ ਮੰਡੀ ਤੋਂ ਚੱਲੇ ਆ, ਹਜੇ ਤੱਕ ਹੁਣ ਟਾਈਮ ਦੇ ਲੋ ਕਿੰਨਾ ਹੋ ਗਿਆ ਵੀ ਇੱਥੇ ਤੱਕ ਦਾ ਪਿੰਡ ਹਜੇ ਅਸੀਂ ਤੈਅ ਕੀਤਾਗਾ ਤੇ ਥਾਂ ਥਾਂ ਤੇ ਲੋਕ ਬਾਜ਼ਾਰ ਵਾਲੇ ਰੋਕ ਕੇ ਹਾਰ ਪਾ ਰਹੇ ਆ ਫੁੱਲਾਂ ਦੇ, ਫੁੱਲਾਂ ਦੀ ਵਰਖਾ ਹੋ ਰਹੀ ਹੈ ਕਾਂਗਰਸ ਪਾਰਟੀ ਦੇ ਕੈਂਡੀਡੇਟ ਤੇ। ਬਿਲਕੁਲ ਬਿਲਕੁਲ ਬਿਲਕੁਲ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾਗਾ।
ਇਸ ਕੇ ਸਾਡੇ ਨਾਲ ਸੁਖੀ ਐਮਸੀ ਬਰਨਾਲੇ ਤੋਂ, ਜਿਨ੍ਹਾਂ ਨੇ ਆਪਣਾ ਵਿਊ ਦਿੱਤਾ ਕਿ ਜਿਹੜੇ ਲੋਕ ਜਿੱਤ ਦਾ ਨਿਸ਼ਾਨ ਦਿਖਾ ਰਹੇ ਨੇ ਕਿ ਜਿਹੜੀ ਜਿੱਤ ਆ ਉਹ ਯਕੀਨੀ ਆ ਔਰ ਪੱਕੀ ਆ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਚਿਹਰੇ ਨੇ, ਅਸੀਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਜਿੱਤ ਦੀ ਲਹਿਰ ਆ ਪੂਰੀ ਦਿਖਾਈ ਜਾ ਰਹੀ ਆ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਗਾ। ਹਾਂਜੀ ਵੀ
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਕਾਂਗਰਸ ਪਾਰਟੀ ਨੇ ਆਮ ਘਰ ਦੇ ਬੱਚੇ ਨੂੰ ਟਿਕਟ ਦੇ ਕੇ ਨਵਾਜਿਆ ਜਿਮਨੀ ਚੋਣ ਦੇ ਵਿੱਚ, ਤੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਤੁਸੀਂ ਦੇਖ ਹੀ ਰਹੇ ਹੋ ਹੜ ਬਹੁਤ ਵੱਡੀ ਪੱਧਰ ਤੇ ਆ ਚੁੱਕਿਆ ਜੀ।
ਹਾਂਜੀ ਹਾਂਜੀ
ਕਾਂਗਰਸ ਪਾਰਟੀ ਦੀ ਸਰਕਾਰ ਵੀ ਦੋ ਅਗਲੇ ਸਤਾਈ
ਆਪ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਆਪ ਸਰਕਾਰ ਕੋਈ ਆਮ ਪਰਿਵਾਰਾਂ ਦੇ ਬੱਚੇ ਨੂੰ ਟਿਕਟ ਨਹੀਂ ਦਿੱਤੀ, ਮਾਸੀ ਦੇ ਮੁੰਡੇ ਨੂੰ ਟਿਕਟ ਦਿੱਤੀ ਸੀ, ਕਿਸੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਮੰਨ ਲੈਂਦੇ, ਪਰ ਕਾਂਗਰਸ ਪਾਰਟੀ ਨੇ ਇੱਕ ਵਰਕਰ ਨੂੰ ਟਿਕਟ ਦਿੱਤੀ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਰੂਪ ਵਿੱਚ। ਬਹੁਤ ਲੰਬੇ ਟਾਈਮ ਤੋਂ ਮਿਹਨਤ ਕਰ ਰਹੇ ਸਨ, ਸਾਰਾ ਜ਼ਿਲ੍ਹਾ ਹੀ ਦੇਖ ਰਹੇ ਨੇ, ਜ਼ਿਲ੍ਹਾ ਚਲਾ ਰਹੇ ਸਨ।
ਤੁਹਾਨੂੰ ਕੀ ਲੱਗਦਾ ਕਿ ਉਧਰੋਂ ਵੀ ਜਿੱਤ ਦਾ ਨਿਸ਼ਾਨ ਦਿੱਤਾ ਜਾ ਰਿਹਾ ਵੀ ਜਿਹੜਾ ਹਰਿੰਦਰ ਢਾਲਾ ਵੀ ਜਿੱਤੂਗਾ ਜੀ?
ਬਿਲਕੁਲ ਨਹੀਂ ਜਿੱਤੂਗਾ ਜੀ, ਬਹੁਤ ਹਰਿੰਦਰ ਤਾਂ ਤੀਜੇ ਨੰਬਰ ਤੇ ਆਊਗਾ ਜੀ।
ਠੀਕ ਹੈ,
ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਹੈ। ਤੁਸੀਂ ਇਕੱਠ ਦੇਖੋ ਕਾਂਗਰਸ ਪਾਰਟੀ ਦਾ, ਵਰਕਰਾਂ ਦੇ ਵਿੱਚ ਕਿੰਨਾ ਉਤਸ਼ਾਹ, ਸਾਰਾ ਇਹ ਹਲਕੇ ਦਾ ਇਕੱਠ ਹੈ। ਉਸ ਦਿਨ ਕੇਜਰੀਵਾਲ ਆਇਆ ਸੀ ਤੇ ਬਾਹਰੋਂ ਬੱਸਾਂ ਹਲਕਿਆਂ ਤੋਂ ਭਰੀਆਂ ਸੀ, ਬਾਹਰਲੇ ਜ਼ਿਲ੍ਹਿਆਂ ਤੋਂ ਭਰੀਆਂ ਸੀਗੀਆਂ, ਤੇ ਕਾਂਗਰਸ ਪਾਰਟੀ ਦਾ ਸਾਰਾ ਬਰਨਾਲੇ ਹਲਕੇ ਦਾ ਇਕੱਠ ਬਿਲਕੁਲ ਜੀ, ਬਰਨਾਲੇ ਦਾ ਇਕੱਠ ਹੈ, ਇੱਕ ਬੰਦਾ ਬਾਹਰਲਾ ਨਹੀਂ ਇਹ ਹਲਕੇ ਦੇ ਵਿੱਚ।
ਬਰਨਾਲੇ ਦਾ ਇਕੱਠ ਹੈ ਸਾਰਾ।
ਲੀਡਰਸ਼ਿਪ ਬਾਹਰਲੀ ਹੈ ਜ਼ਰੂਰ, ਲੀਡਰਸ਼ਿਪ ਨੂੰ ਬਾਹਰਲੀ ਕਹਿ ਨਹੀਂ ਸਕਦੇ ਆਪਾਂ, ਉਹਨਾਂ ਦਾ ਬਣਦਾ ਹੀ ਹੈ।
ਤੇ ਜਿੱਤ ਕਿੱਦਾਂ ਲੱਗ ਰਹੀ ਹੈ?
ਜਿੱਤ ਹੈ ਜੀ ਆਪਣੀ ਸਤਾਈ ਚ, ਸਰਕਾਰ ਵੀ ਉਹਨੂੰ ਬਾਈ ਜਿੱਤ ਗਿਆ ਕਾਲਾ, ਅੱਜ ਹੀ ਜਿੱਤ ਗਿਆ।
ਠੀਕ ਹੈ ਜੀ। ਇਹ ਸੀਗੇ ਸਾਡੇ ਨਾਲ ਇੱਥੋਂ ਤੁਹਾਨੂੰ ਦਿਖਾਇਆ ਅਸੀਂ ਲੋਕਾਂ ਦੇ ਵਿੱਚ।
ਵਾਈਸ ਪ੍ਰਧਾਨ ਸੁਖਵੀਰ ਮੌੜ, ਜ਼ਿਲ੍ਹਾ ਵਾਈਸ ਪ੍ਰਧਾਨ।
ਹਾਂਜੀ ਇਹ ਸੁਖਵੀਰ ਮੌੜ ਜੀ ਆਏ ਸੀਗੇ, ਜਿਹੜੇ ਅੱਜ ਅਲੱਗ-ਅਲੱਗ ਪਿੰਡਾਂ ਦੇ ਲੋਕ ਆਏ ਨੇ, ਕਾਲੇ ਢਿੱਲੋਂ ਦੀ ਹਮਾਇਤ ਵਿੱਚ ਆਏ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਇਕੱਠ ਹੈ ਵੱਡੀ ਗਿਣਤੀ। ਥੋੜ੍ਹੀ ਜਗ੍ਹਾ ਦੇ ਦਿਓ ਜੀ, ਥੋੜ੍ਹੀ ਜਗ੍ਹਾ ਦੇ ਦਿਓ। ਲਓ ਜੀ। ਹਾਂਜੀ ਹਾਂਜੀ ਮੈਮ, ਕਿੱਦਾਂ ਦੇਖ ਰਹੇ ਹੋ ਜਿੱਤ ਨੂੰ ਜੀ?
ਬਹੁਤ ਵਧੀਆ ਲੱਗ ਰਿਹਾ, ਪ- ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਬਰਨਾਲਾ ਸਾਰੀ ਅ, ਜਿੰਨੀ ਵੀ ਇੱਥੇ ਤੁਸੀਂ ਦੇਖ ਰਹੇ ਹੋ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਆ, ਇਹ ਸੱਚਾਈ ਆ। ਇੰਨਾ ਪਿਆਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਮਿਲਿਆ, ਉਹਨਾਂ ਦੇ ਆਪਦੇ ਭਰਾਵਾਂ ਦਾ, ਉਹਨਾਂ ਦੇ ਜਿੰਨੇ ਵੀ ਇਹ ਅਮ, ਅ, ਸਾਰੀ ਦੁਨੀਆ, ਮੈਂ ਕੁਝ ਕਹਿ ਹੀ ਨਹੀਂ ਸਕਦੀ, ਇੰਨੀ ਖੁਸ਼ ਵੀ ਮੈਂ ਵੀ ਖੁਦ ਆ ਵੀ ਮੈਂ ਵੀ ਨਹੀਂ, ਉਹਦੀ ਰਹਿਮਤ ਇੰਨੀ ਵਰਸ ਰਹੀ ਆ, ਮੈਂ ਅ, ਬਿਆਨ ਹੀ ਨਹੀਂ ਕਰ ਸਕਦੀ।
ਹਾਂਜੀ ਮੱਖਣ ਜੀ।
ਮੈਂ ਅੱਜ ਜੋ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਨੇ ਕਾਲਾ ਢਿੱਲੋਂ ਜੀ, ਜੋ ਇੱਕ ਜਿ- ਜਿੱਤ ਵੱਲ ਜਾ ਰਹੇ ਨੇ, ਅੱਜ ਲੋਕਾਂ ਦਾ ਇੰਨਾ ਪਿਆਰ ਭਰਿਆ ਇਕੱਠ, ਇੰਨਾ ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਕਦੇ ਦੇਖਿਆ ਨਹੀਂ ਹੈ। ਇੱਥੋਂ ਪਤਾ ਲੱਗਦਾ ਵੀ ਜਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਜਿੱਤ ਯਕੀਨੀ ਆ। ਇੱਥੋਂ ਝਾੜੂ ਦਾ ਸ਼ੁਰੂ ਹੋਇਆ ਸੀ, ਇੱਥੋਂ ਝਾੜੂ ਸਾਫ਼ ਹੋ ਜਾਣਾ। ਇਹ ਗਾਹਾਂ ਸਤਾਈ ਦੀ ਝੰਡਾ ਇੱਥੋਂ ਗੱਡਿਆ ਜਾ ਰਿਹਾ, ਸਤਾਈ 'ਚ ਦਿਖ ਰਹੀ ਹੈ ਕਾਂਗਰਸ ਦੀ ਸਰਕਾਰ ਆ ਰਹੀ ਹੈ ਮੂਹਰੇ।
ਠੀਕ ਹੈ, ਧੰਨਵਾਦ ਜੀ। ਹਾਂਜੀ ਮੈਮ, ਕਿੱਦਾਂ ਦੇਖ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ।
ਠੀਕ ਹੈ, ਜਿੱਤ ਕਿਵੇਂ ਲੱਗ ਰਹੀ ਹੈ?
ਹਾਂਜੀ, ਜਿੱਤ ਹੁਣ ਤੁਹਾਡੇ ਸਾਰਿਆਂ ਦਾ ਪਿਆਰ ਹੈ ਜਿਹੜਾ ਸਾਨੂੰ ਮਿਲਿਆ ਹੋਇਆ ਤੇ ਉਹਦੇ ਨਾਲ ਜਿੱਤ ਸਾਨੂੰ ਲੱਗਦਾ ਕਿ ਸਾਡੇ ਹੱਥ ਆਏਗੀ।
ਹਾਂ,
ਤੇ ਬਾਕੀ ਸ- ਅਸੀਂ ਅਪੀਲ ਵੀ ਕਰਦੇ ਹਾਂ ਕਿ ਸਾਨੂੰ ਤੁਸੀਂ ਵੀਹ ਤਰੀਕ ਨੂੰ ਵੋਟਾਂ ਪਾ ਕੇ ਸਾਡੇ ਪਾਪਾ ਨੂੰ ਜਿਤਾਵੋ।
ਠੀਕ ਹੈ। ਲੋਕ ਪੈਦਲ ਮਾਰਚ ਕਰ ਰਹੇ ਨੇ, ਬੜਾ ਪਿਆਰ ਆ ਲੋਕਾਂ ਦਾ ਕੁਲਦੀਪ ਨਾਲ।
ਹਾਂਜੀ, ਪਾਪਾ ਨੂੰ ਬ- ਜਿੰਨਾ ਪਾਪਾ ਨੂੰ ਅਸੀਂ ਦੇਖ ਰਹੇ ਹਾਂ ਪਿਆਰ, ਸਾਨੂੰ ਆਪ ਨੂੰ ਦੇਖ ਕੇ ਬਹੁਤ ਮਾਣ ਮਹਿਸੂਸ ਹੁੰਦਾ, ਲੋਕਾਂ ਦਾ ਇੰਨਾ ਪਿਆਰ ਮਿਲਿਆ ਉਹਨਾਂ ਨੂੰ ਤੇ ਬਹੁਤ ਖੁਸ਼ੀ ਹੋ ਰਹੀ ਹੈ।
ਠੀਕ ਹੈ, ਤੁਹਾਨੂੰ ਕੀ ਲੱਗਦਾ ਜਿਹੜੀ ਰੀੜ ਆ, ਕਿੱਡੀ ਰੀੜ ਨਾਲ ਜਿੱਤੋਗੇ?
ਹਾਂਜੀ, ਇਹ ਤਾਂ ਹੁਣ ਦੇਖੋ ਲੋਕਾਂ ਦੇ ਹੱਥ ਆ, ਅਸੀਂ ਇਹਦੇ 'ਚ ਕੁਛ ਨਹੀਂ ਕਹਿ ਸਕਦੇ, ਪਰ ਜਿੰਨਾ ਤੁਸੀਂ ਇਹ ਤਾਂ ਹੁਣ ਦੇਖੋ ਤੁਸੀਂ ਆਪ ਹੈ ਨਾ ਦੇਖ ਰਹੇ ਹੋ ਕਿ ਸਾਡੇ ਵੱਲੋਂ ਪੂਰਾ ਸਾਨੂੰ ਹੈਗਾ, ਲੋਕਾਂ ਤੇ ਮਾਣ ਹੈਗਾ ਗਾ ਕਿ ਉਹ ਆਪਦਾ ਪੂਰਾ ਪਿਆਰ ਮਾਨ ਸਨਮਾਨ ਸਾਨੂੰ ਦੇਣਗੇ।
ਜਾਣੀ ਜਿੱਤ ਪੱਕੀ ਹੈ? ਹਾਂਜੀ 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 ਕਿਉਂਕਿ ਲੋਕ ਪੈਦਲ ਚੱਲ ਕੇ ਆਏ ਨੇ, ਵੱਡੀ ਗਿਣਤੀ ਚ ਆਏ ਨੇ, ਹਨਾ, ਤੇ ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਬਸ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਸਾਨੂੰ ਲੋਕਾਂ ਨੇ ਇੰਨਾ ਮਾਣ ਬਖਸ਼ਿਆ ਆ ਤੇ ਅਸੀਂ ਉਹਨਾਂ ਦੀ ਸੇਵਾ ਸਾਰੀ ਉਮਰ ਕਰਦੇ ਰਹੀਏ ਤੇ ਬਹੁਤ ਸਾਲਾਂ ਤੋਂ ਕਰਦੇ ਆ ਰਹੇ ਆ ਤੇ ਇਹ ਪਾਰਟੀ ਵੱਲੋਂ ਸਾਨੂੰ ਮਾਣ ਮਿਲਿਆ ਹੈ ਤੇ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ।
ਹਾਂਜੀ ਹਾਂਜੀ ਅਜੇ ਆਪਣੇ ਕੋਲੇ ਤਿੰਨ ਦਿਨ ਬਾਕੀ ਨੇ ਤੇ ਮਤਲਬ ਬੇਸ਼ੱਕ ਆਪਣੀ ਜਿੱਤ 'ਚ ਯਕੀਨੀ ਲੱਗਦੀ ਹੈ, ਪਰ ਕਿਤੇ ਨਾ ਕਿਤੇ ਇੱਕ ਤਿੰਨ ਦਿਨ ਬਾਕੀ ਪਏ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਾਕੀ ਲੋਕਾਂ ਦਾ ਪਿਆਰ ਜਿੰਨਾ ਪਾਪਾ ਨੂੰ ਦਿੰਦੇ ਨੇ, ਸਾਨੂੰ ਉਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ ਤੇ ਜਿੱਤ ਲੋਕਾਂ ਦੇ ਹੱਥ ਆ ਤੇ ਅਸੀਂ ਅਰਦਾਸ ਕਰਦੇ ਉਹਨਾਂ ਨੂੰ ਕਿ ਸਾਡੇ ਵੱਲ ਨੂੰ ਉਹ ਆਪਦਾ ਅ, ਵੋਟ ਪਾਉਣ ਤੇ ਸਾਨੂੰ ਇਸ ਯੋਗੇ ਕਰਨ ਕਿ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ ਮਦਦ ਕਰ ਸਕੀਏ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਇਹ ਸੀਗੇ ਸਾਨੂੰ ਗੁੜੀਆ ਨੇ ਵੀ ਆਪਣਾ ਬਹੁਤ ਵਧੀਆ ਵਿਊ ਦਿੱਤਾ ਹੈਗਾ। ਬੇਸ਼ੱਕ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਹੈ ਠਾਠਾ ਮਾਰਦਾ ਹੋਇਆ, ਪਰ ਹਜੇ ਤਿੰਨ ਦਿਨ ਬਾਕੀ ਨੇ। ਆਉਣ ਵਾਲੀ ਵੀਹ ਤਰੀਕ ਦੀਆਂ ਚੋਣਾਂ ਵਿੱਚ ਪਤਾ ਲੱਗ ਇਸ ਬਰਨਾਲਾ ਦੀ ਕੁਰਸੀ ਤੇ ਕੌਣ ਬੈਠੇਗਾ ਜੀ। ਜਿਵੇਂ ਅਸੀਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਨਵੇਂ ਨਵੇਂ ਵਿਊ ਦਵਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਉਹ ਸਾਰਿਆਂ ਦੇ ਵਿਊ ਦੇਖਣ ਲਈ ਜੀ। ਸਤਿ ਸ਼੍ਰੀ ਅਕਾਲ ਜੀ।